ਹਰ ਜਨਮ ਮਰਨ ਵਿਹੀਨ। ਹਰ ਕੀ ਹੈ? ਹਰ ਜਦ ਸਾਬਤ ਸੂਰਤ ਨਾ ਇੱਕ ਹੈ, ਜਿਹੜਾ ਏਕ ਆਇਆ ਨਾ ਸਭ ਉਹਦੇ ਵਿੱਚ ਪੂਰੇ, ਉਹ ਜਨਮ ਮਰਨ ਤੇ ਪਰੇ ਹੋ ਜਾਂਦਾ। ਇੱਕ ਹੋ ਗਿਆ ਜਦ, ਫਿਰ ਜਨਮ ਮਰਨ ਚ ਨਹੀਂ। ਜਨਮ ਮਰਨ ਚ ਕਾਹਦਾ? ਜਦ ਇੱਕ ਦੇ ਵਿੱਚ ਨੁਕਸ ਪੈ ਜਾਂਦਾ, ਨੁਕਸ ਨਾਕਸ ਹੋ ਜਾਂਦਾ, ਦਾਗੀ ਹੋ ਜਾਂਦਾ, ਮਨ ਉਹਦਾ ਕਾਬੂ ਚ ਬਸ ਨਹੀਂ ਰਹਿੰਦਾ। ਜਿੰਨਾ ਚਿਰ ਮਨ ਵਸ ਵਿੱਚ ਹੈ ਇੱਕ ਹੈ, ਜਾਂ ਮਨ ਬੇਕਾਬੂ ਹੋ ਗਿਆ ਫਿਰ ਇੱਕ ਨਹੀਂ ਰਿਹਾ। ਜਦੋਂ ਮਨ ਡੋਲ ਜਾਂਦਾ ਕਿਤੇ, ਹਿੱਲ ਜਾਂਦਾ ਕਿਤੇ, ਡਿਸਟਰਬ ਹੋ ਜਾਂਦਾ, ਫਿਰ ਇੱਕ ਨਹੀਂ ਰਹਿੰਦਾ, ਅਡੋਲਤਾ ਖਤਮ ਹੋ ਜਾਂਦੀ। ਜਿੰਨਾ ਚਿਰ ਅਡੋਲ ਹੈ ਓਨਾ ਚਿਰ ਇੱਕ ਹੈ। ਜੋਤ ਜਿੰਨਾ ਚਿਰ ਅਡੋਲ ਹੈ ਓਨਾ ਚਿਰ ਇੱਕ ਹੈ, ਡੋਲ ਗਿਆ ਇੱਕ ਨਹੀਂ ਰਿਹਾ। ਇਸੇ ਕਰਕੇ ਡੋਲਣ ਤੇ ਰਾਖੋ ਪ੍ਰਭੂ ਕੇ। ਜਦੋਂ ਸਰੀਰ ਛੱਡਿਆ ਜਾਂਦਾ, ਜੇ ਉਦੋਂ ਡੋਲ ਜਾਵੇ ਦੁਬਾਰਾ ਜਨਮ ਹੋ ਜਾਂਦਾ। ਬਸ ਇਹੀ ਗੱਲ, ਕਿਉਂਕਿ ਡੋਲ ਗਿਆ ਉਸ ਵੇਲੇ, ਜੇ ਉਸ ਵੇਲੇ ਇੱਕ ਰਹਿ ਜਾਵੇ ਫਿਰ ਜਨਮ ਵੀ ਹੋ। ਉਸ ਵੇਲੇ ਕਿਹਾ ਡੋਲਣ ਤੇ ਰਾਖੋ ਪ੍ਰਭੂ। ਜੇ ਪਹਿਲਾਂ ਵੀ ਡੋਲਦਾ ਰਹੇ ਤਾਂ ਉਸ ਵੇਲੇ ਵੀ ਡੋਲ ਜੂਗਾ। ਡੋਲੇ ਹੀ ਨਾ, ਡੋਲਤਾ ਰਹੇ। ਡੋਲਿਆ ਹੋਇਆ ਦੋ ਜਗ੍ਹਾ, ਅਡੋਲ ਇੱਕ ਜਗ੍ਹਾ। ਹਰ ਜਿਹੜਾ ਹੈਗਾ ਕਿਉਂਕਿ ਅਡੋਲ ਹੈ, ਅਡੋਲ ਹੈ ਤੇ ਜਨਮ ਮਰਨ ਵੀ ਫਿਰ ਨਹੀਂ ਜੰਮਦਾ ਮਰਦਾ, ਜਨਮ ਮਰਨ ਵਿਹੀਨ ਹੈ।
10 4 4 ਪ੍ਰਬੀਨ।
ਔਰ 10 4 4 ਪ੍ਰਵੀਨ। ਹੁਣ 10 4 4 ਇਹ 18 ਜਿਹੜਾ ਕਹਿੰਦੇ ਨੇ, ਜਦੋਂ ਇਹਨਾਂ ਨੇ ਬਾਟ ਪਾੜੀ ਹੈ ਉਦੋਂ 18 ਦਾ ਅਰਥ 18 ਵਿੱਦਿਆ ਬਣਾਤੀ। ਜਿਹਨੂੰ ਇਹ ਵਿੱਦਿਆ ਕਹਿੰਦੇ ਨੇ ਗੁਰਬਾਣੀ ਤੋਂ, ਉਹਨੂੰ ਵਿੱਦਿਆ ਬਣਦੀ ਹੈ। ਜਦੋਂ ਗੁਰਬਾਣੀ ਨੂੰ ਅਵਿੱਦਿਆ ਬਣਦੀ ਹੈ, ਇਹ ਵਿੱਦਿਆ ਦੇ ਅਰਥ ਨੇ ਕਿਵੇਂ ਕਰਦੇ? ਇੱਥੋਂ ਹੀ ਇਹਨਾਂ ਨੇ ਸਾਰੇ ਅਰਥਾਂ ਦਾ ਅਨਰਥ ਕੀਤਾ ਹੋਇਆ ਪੰਡਤਾਂ ਨੇ ਜਾਣ ਕੇ। ਜਦ ਵਿੱਦਿਆ ਨੂੰ ਵਿੱਦਿਆ ਮੰਨਦੀ ਉਹ ਨਹੀਂ ਬਾਣੀ, ਇਹਨੇ ਕਿਹਾ 18 ਪ੍ਰਕਾਰ ਦੀ ਵਿੱਦਿਆ ਜਾਣਦਾ, ਉਹਦਾ ਵਿੱਦਿਆ 18 ਪ੍ਰਕਾਰ ਦੀ ਸਿਮਰਤ ਸ਼ਾਸਤਰ ਵਿੱਚ ਰੱਖੇ ਨੇ ਇਹਦੇ, ਉਹਦਾ ਪੁੰਨ ਪਾਪ ਦੀ ਵਿਚਾਰ ਹੈ, ਉਹਦਾ ਅਸੀਂ ਪੜ੍ਹਨੀਆਂ ਨਹੀਂ ਹੈ। ਨਾਲੇ 10 4 ਜੇ ਆਉਂਦਾ 18 ਆਉਂਦਾ, 18 ਇਕੱਠਾ ਆਇਆ ਹੋਇਆ ਗੁਰਬਾਣੀ ਚ। 10 4 4 ਦਾ 18 ਨਹੀਂ ਹੁੰਦਾ ਬਣਦਾ। 10 1 4 1 4 1 ਐ ਹੈ। 18 ਲਫ਼ਜ਼ ਹੈਗਾ ਆਇਆ ਹੋਇਆ, 68 ਲਫ਼ਜ਼ ਹੈਗਾ ਆਇਆ ਹੋਇਆ। 10 4 4 ਫਿਰ ਕਦ ਲਿਖਿਆ? 10 1 4 1 4 1। 10 1 ਕੀ ਹੈ? ਦਸੇ ਤਾਂ ਦੁਆਰ, 10 ਦੁਆਰਾਂ ਦਾ ਹੀ ਨਹੀਂ ਗਿਆਨ ਲੋਕਾਂ ਨੂੰ। 10ਵੇਂ ਦੁਆਰ ਤੇ ਆ ਕੇ ਰੌਲਾ ਪੈਂਦਾ ਨਾ। ਜਿਹੜੇ ਮਨਮੁਖ ਨੇ ਉਹਨਾਂ ਦਾ 10ਵਾਂ ਦੁਆਰ ਤ੍ਰਿਕੁਟੀ ਹੈ, ਜਿਹੜੇ ਗੁਰਮੁਖ ਨੇ ਉਹਨਾਂ ਦਾ 10ਵਾਂ ਦੁਆਰ ਹਿਰਦਾ। ਇੱਥੋਂ ਆ ਕੇ ਸਾਰਾ ਹੀ ਫਰਕ ਪੈ ਗਿਆ। ਜਿਨ੍ਹਾਂ ਦਾ 10ਵਾਂ ਦੁਆਰ ਤ੍ਰਿਕੁਟੀ ਹੈ ਉਹ ਵਿੱਦਿਆ ਨੂੰ ਮੰਨਦੇ ਨੇ, ਵਿੱਦਿਆ ਬਲਕਿ ਵਿੱਦਿਆ ਔਰ ਬੁੱਧੀ 'ਚ ਵੀ ਨਹੀਂ ਉਹਨਾਂ ਨੂੰ ਫਰਕ ਦਾ ਪਤਾ। ਉਹ ਵਿੱਦਿਆ ਨੂੰ ਤੀਜੀ ਅੱਖ ਮੰਨਦੇ ਨੇ। ਗੁਰਮੁਖ ਵਿੱਦਿਆ ਨੂੰ ਅਵਿਦਿਆ ਮੰਨਦੇ ਨੇ, ਤੀਜੀ ਅੱਖ ਬੁੱਧੀ ਨੂੰ, ਵਿਵੇਕ ਬੁੱਧੀ ਨੂੰ ਮੰਨਦੇ ਨੇ। ਤੀਜੀ ਅੱਖ ਵਿਵੇਕ ਬੁੱਧੀ ਨੂੰ ਮੰਨਦੇ ਨੇ। ਬੁੱਧੀ ਵੀ ਤੀਜੀ ਅੱਖ ਹੈ, ਪਰ ਹਾਲੇ ਬੁੱਧੀ ਤੀਜੀ ਅੱਖ ਖੁੱਲੀ ਨਹੀਂ ਹੋਈ ਹੈ। ਇਹਨੂੰ ਕੀ ਲੱਗਿਆ? ਸੂਤਕ ਲੱਗਿਆ ਹੋਇਆ, ਬਿਮਾਰ ਹੈ, ਖਰਾਬੀ ਹੈ। ਇਹਦੇ 'ਚ ਗਿਆਨ ਅੰਜਨ ਪਊਗਾ, ਠੀਕ ਹੋ ਜੂਗੀ। ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਵਿਨਾਸ਼।
ਵਿਨਾਸ਼।
ਇਹ 'ਚ ਧੁੰਦ ਛਾਈ ਹੋਈ ਹੈ, ਧੁੰਦ, ਜਿਵੇਂ ਅੱਖ 'ਚ ਧੁੰਦ ਪੈ ਜਾਂਦੀ ਹੈ, ਦੀਂਹਦਾ ਨਹੀਂ ਠੀਕ। ਇਸ ਕਰਕੇ ਇਹਨੂੰ ਠੀਕ ਠੀਕ ਦੀਂਹਦਾ ਨਹੀਂ ਹੈ। ਜੋਤ ਨਹੀਂ ਇਹਨੂੰ ਦੀਂਹਦੀ, ਜਾਤ ਤੇ ਹੀ ਅਟਕ ਜਾਂਦੀ ਹੈ, ਸਰੀਰ ਤੇ ਅਟਕ ਜਾਂਦੀ ਹੈ, ਅੰਦਰ ਨਹੀਂ ਜਾ ਸਕਦੀ, ਗਾਹਾਂ ਜੋਤ ਨਹੀਂ ਦੇਖਦੀ ਹੈ। ਗੁਰਬਾਣੀ ਕਹਿੰਦੀ ਹੈ ਜਾਣੋ ਜੋਤ ਨਾ ਪੁੱਛੋ ਜਾਤੀ। ਕਬੀਰ ਵੀ ਕਹਿੰਦਾ ਵਾਰ-ਵਾਰ ਮੇਰੀ ਬੁੱਧ ਮਾਇਆ ਤੇ ਜਾ ਕੇ ਅਟਕ ਜਾਂਦੀ ਹੈ ਮੇਰੀ ਦ੍ਰਿਸ਼ਟੀ। ਸਰੀਰ ਤੋਂ ਗਾਹਾਂ ਦੇਖਣਾ ਸੀ, ਸਰੀਰ ਤੋਂ ਗਾਹਾਂ ਦੀ ਗੱਲ ਹੈ, ਗੱਲ ਅੰਦਰਲੀ ਹੈ, ਬਾਹਰਲੀ ਹੈ ਨਹੀਂ ਗੁਰਬਾਣੀ ਦੀ। ਬਾਹਰ ਤਾਂ ਸਭ ਕੁਝ ਦੀਂਹਦਾ ਹੀ ਹੈ, ਬਾਹਰ ਕੀ ਦੇਖਣਾ ਸੀ। ਗੱਲ ਤਾਂ ਦੇਖਣ ਵਾਲੀ ਚੀਜ਼ ਤਾਂ ਅੰਦਰ ਹੈ, ਜੋ ਜਾਣਨਾ ਉਹ ਤਾਂ ਅੰਦਰ ਹੈ, ਉਹ ਤਾਂ ਆਤਮਾ ਹੈ, ਆਤਮ ਗਿਆਨ ਹੈ। 10 4 4 ਪ੍ਰਵੀਨ।
ਪ੍ਰਵੀਨ।
10 ਹੋ ਗਏ ਦੁਆਰੇ, 4 ਹੋ ਗਏ ਵੇਦ ਔਰ 4 ਹੋ ਗਏ ਯੁੱਗ। ਚਾਰ ਯੁੱਗਾਂ ਦਾ ਨਹੀਂ ਪਤਾ, ਚਾਰ ਯੁੱਗ ਗਲਤ ਬੰਨੀ ਬੈਠੇ ਨੇ ਵਿਦਵਾਨ। ਇਹਨਾਂ ਦੀਆਂ ਵਿੱਦਿਆ ਪੜਾਂਗੇ, ਚਾਰ ਯੁੱਗ ਇਹਨਾਂ ਵਾਲੇ ਨੇ।
ਚਾਰ ਜਿਹੜੇ ਯੁੱਗ ਨੇ ਨਾਲ ਹੀ ਨੇ ਨਾ। ਇਸੇ ਕਰਕੇ ਕਿਹਾ ਨਾ, ਗੁਪਤੇ ਬੁੱਝੇ ਜੁਗ ਚਤੁਆਰੇ। ਯੁੱਗ ਤਾਂ ਬੁੱਝਣ ਵਾਲੀ ਗੱਲ ਹੈ। ਘਟ ਘਟ ਵਰਤੇ ਉਦਰ ਮਝਾਰੇ। ਨਾ ਤਾਂ ਜਿੱਥੇ ਵਰਤਦੇ ਨੇ ਯੁੱਗ ਉਸ ਜਗ੍ਹਾ ਦਾ ਇਹਨਾਂ ਨੂੰ ਪਤਾ, ਦਸਮ ਦੁਆਰ ਦਾ ਪਤਾ, ਉਦਰ ਮਝਾਰੇ। ਉਹ 10 ਆ ਗਿਆ, ਜੇ ਦਸਾਂ ਦਾ ਪਤਾ ਹੁੰਦਾ ਤਾਂ ਉਦਰ ਦਾ ਪਤਾ ਹੁੰਦਾ। ਇਸ ਗੱਲ ਦਾ ਨਹੀਂ ਪਤਾ ਇਹਨਾਂ ਨੂੰ। ਘਟ ਘਟ ਵਰਤੇ ਉਦਰ ਮਝਾਰੇ, ਉਹ ਤਾਂ ਅੰਦਰ ਵਰਤਦੇ ਯੁੱਗ ਤਾਂ। ਯੁੱਗ ਬਾਹਰ ਨਹੀਂ ਹੁੰਦੇ, ਬਾਹਰ ਉਹੀ ਹਵਾ, ਉਹੀ ਚੰਦ, ਉਹੀ ਸੂਰਜ ਹੈ। ਗੁਰਬਾਣੀ ਖੰਡਨ ਕਰਦੀ ਹੈ ਬਾਹਰ ਦੇ ਯੁੱਗਾਂ ਨੂੰ, ਉਹੀ ਤਾਰੇ ਨੇ। ਬਾਹਰ ਯੁੱਗ ਕਿਵੇਂ ਬਦਲ ਗਏ? ਯੁੱਗ ਅੰਦਰਲੀ ਅਵਸਥਾ ਬਦਲਦੀ ਹੈ, ਯੁੱਗ ਬਦਲਦਾ ਹੈ। ਤਾਂ ਹੀ ਤਾਂ ਪੰਜਵੇਂ ਪਾਤਸ਼ਾਹ ਕਹਿੰਦੇ ਨੇ, ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਵਰਨਾ ਸਤਯੁਗ ਸੀ ਅੰਦਰ, ਕਲਯੁਗ ਸੀ ਨਹੀਂ। ਤੇ ਬਾਹਰ ਵਾਲੇ ਯੁੱਗ ਦਾ, ਜੇ ਬਾਹਰ ਯੁੱਗ ਕਲਯੁਗ ਹੈ ਤਾਂ ਅੰਦਰ ਉਹਨਾਂ ਦੇ ਕਲਯੁਗ, ਫਿਰ ਤਾਂ ਕਲਯੁਗ ਹੀ ਹੁੰਦਾ, ਫਿਰ ਤਾਂ ਸਾਰਾ ਕਲਯੁਗ ਹੀ ਹੁੰਦਾ। ਇਹਨਾਂ ਨੂੰ ਕਲਯੁਗ ਸਤਯੁਗ ਦਾ ਗਿਆਨ ਨਹੀਂ ਹੈ। ਜਿਹੜੇ ਹਿਰਦੇ ਵਿੱਚ ਕਲਪਨਾ ਉੱਥੇ ਕਲਯੁਗ ਹੈ, ਜਿੱਥੇ ਸ਼ਬਦ ਪ੍ਰਗਟ ਹੈ ਉਹ ਸਤਯੁਗ ਹੈ, ਜਿੱਥੇ ਸ਼ਬਦ ਪ੍ਰਗਟ ਹੈ ਉੱਥੇ ਸਤਯੁਗ ਹੈ, ਜਿੱਥੇ ਸੱਚ ਪ੍ਰਗਟ ਹੈ ਸਤਯੁਗ ਹੈ। ਜਿੱਥੇ ਔਰ ਕਲਯੁਗ ਕਿੱਥੇ ਹੁੰਦਾ? ਕਲਯੁਗ ਹੁੰਦਾ ਤ੍ਰਿਕੁਟੀ 'ਚ। ਮਾਇਆ ਦੀ ਭੁੱਖ ਅੰਦਰ ਹੁੰਦੀ ਹੈ ਜ਼ਰੂਰ, ਪਰ ਤ੍ਰਿਕੁਟੀ 'ਚੋਂ ਜੇ ਸ਼ਬਦ ਪੈਦਾ ਹੁੰਦਾ ਹੈ, ਜੋ ਅਸੀਂ ਕਲਪਨਾ ਕਰਦੇ ਹਾਂ ਉਹ ਦਿਮਾਗ 'ਚ ਕਰਦੇ ਹਾਂ ਸਾਰੇ, ਉੱਥੋਂ ਪੈਦਾ ਹੁੰਦੀ ਹੈ। ਦਿਲ ਔਰ ਦਿਮਾਗ ਦੇ ਨਾਲ ਪੈਦਾ ਹੁੰਦੀ ਹੈ ਕਲਪਨਾ। ਸ਼ਬਦ ਦੇ ਔਰ ਦਿਮਾਗ ਤੋਂ ਪਰੇ ਦੀ ਗੱਲ ਹੈ। ਉਹ ਤੁਰਕੀ ਬਾਣੀ ਆਪੇ ਆਉਂਦੀ ਹੈ, ਉਹ ਸਾਡੇ ਵਾਸਤੇ ਪਰੇ ਹੈ ਸ਼ਬਦ। ਉਹ ਤੁਰਕੀ ਬਾਣੀ ਆਈ ਲਿਖਿਆ ਉਹ ਤਾਂ ਆਉਂਦੀ ਹੈ। ਉਹ ਤਾਂ ਇਹ ਅਸੀਂ ਪੈਦਾ ਕਰਦੇ ਹਾਂ, ਉਹ ਆਪਣੇ ਆਪ ਆਉਂਦੀ ਹੈ।
10 4 4 ਪ੍ਰਵੀਨ।
10 4 4 ਚਾਰੇ ਵੇਦ, ਚਾਰੇ ਵੇਦ ਹੈ ਬਾਣੀ ਦੇ ਵਿੱਚ। ਚਾਰੇ ਵੇਦ ਔਰ ਚਾਰੇ ਯੁੱਗ, ਚਾਰਾਂ ਯੁੱਗਾਂ ਦੇ ਵਿੱਚ ਚਾਰ ਵੇਦ ਨੇ। ਚਾਰੇ ਯੁੱਗ ਚਾਰ ਵੇਦ ਲਿਖੇ ਤਾਂ ਹੋਏ ਨੇ, ਦੁਆਪਰ ਰਥ ਜਤੇ ਕਾ ਉਹ ਵੇਦ ਹੀ ਹੈ ਨਾ।
ਤ੍ਰੇਤੇ ਰਸ ਜਤੇ ਕਾ, ਸਤਯੁਗ ਰਸ ਸੰਤੋਖ ਕਾ। ਚਾਰ ਯੁੱਗ ਚਾਰ ਵੇਦ ਜਿਹੜੇ ਨੇ ਨਾ, 10 ਦਵਾਰ, ਇਹਨਾਂ ਦਾ ਗਿਆਨ ਸਹੀ ਸਹੀ ਹੁੰਦਾ ਜਿਹੜਾ ਹਰ ਉਹਨੂੰ।
ਹਰੀ ਜਨਮ ਮਰਨ ਵਿਹੀਨ 10 4 4 ਪ੍ਰਵੀਨ।
ਹਾਂ, 10 4 4 ਚ ਪ੍ਰਵੀਨ ਹੁੰਦਾ।
ਅਕਲੰਕ ਰੂਪ ਅਪਾਰ।
ਹਾਂ, ਕਲੰਕ, ਕਲੰਕ ਹੁੰਦਾ ਕਲੰਕਿਤ ਹੋ ਜਾਣਾ। ਅੱਕ ਨਹੀਂ ਪੜਨਾ ਇਹਨੂੰ, ਕਲੰਕ ਇਕੱਠਾ ਪੜਨਾ, ਆੜਾ ਅੱਡ ਪੜਨਾ।
ਅਕਲੰਕ ਰੂਪ ਅਪਾਰ।
ਹਾਂ, ਕਲੰਕ ਤੋਂ ਰਹਿਤ, ਉਹ ਕਲੰਕ ਰੂਪ ਅਪਾਰ ਐਸਾ ਰੂਪ ਹੈ ਜਿਹਨੂੰ ਕਲੰਕ ਲੱਗਦਾ ਹੀ ਨਹੀਂ, ਜਿਹਨੂੰ ਭਰਮ ਜਿਹਦੇ ਨੇੜੇ ਆਉਂਦਾ ਹੀ ਨਹੀਂ।
ਅਪਾਰ।
ਕਲੰਕ ਭਰਮ ਹੁੰਦਾ, ਹੋਰ ਕੁਝ ਨਹੀਂ ਹੁੰਦਾ। ਕਲੰਕ ਕੀ ਹੈ? ਭਰਮ। ਜਿਹਦੇ ਅੰਦਰ ਭਰਮ ਨਹੀਂ ਕੋਈ ਪੈਦਾ ਕਰ ਸਕਦਾ। ਭਰਮ ਪੈਦਾ ਕਿੱਥੇ ਕਰ ਹੁੰਦਾ ਹੈ? ਜਿੱਥੇ ਪਹਿਲਾਂ ਭਰਮ ਹੋਵੇ। ਜਿੱਥੇ ਭਰਮ ਪਹਿਲਾਂ ਹੋਵੇ ਉੱਥੇ ਭਰਮ ਹੋਰ ਪੈਦਾ ਕੀਤਾ ਜਾ ਸਕਦਾ ਹੈ। ਜਿੱਥੇ ਭਰਮ ਹੋਵੇ ਹੀ ਨਾ, ਉੱਥੇ ਭਰਮ ਨਹੀਂ ਪੈਦਾ ਕੀਤਾ ਜਾ ਸਕਦਾ। ਜਿੱਥੇ ਭਰਮ ਹੋਵੇ ਪਹਿਲਾਂ, ਉਹ ਵੀ ਜੇ ਇੱਧਰਲਾ ਪੈਦਾ ਕਰਨ ਵਾਲਾ ਤਗੜਾ ਜ਼ਿਆਦਾ ਗਿਆਨਵਾਨ ਹੈ ਨਾ, ਜਿਹਦੇ ਪੈਦਾ ਕਰਨਾ ਭਰਮ ਉਹਦੇ ਕੋਲ ਗਿਆਨ ਘੱਟ ਹੈ, ਤਾਂ ਹੀ ਪੈਦਾ ਕਰ ਸਕਦਾ। ਘੱਟ ਗਿਆਨ ਵਾਲਾ ਵੱਧ ਗਿਆਨ ਵਾਲੇ ਨੂੰ ਭਰਮ ਪੈਦਾ ਨਹੀਂ ਕਰ ਸਕਦਾ ਉਹਦੇ ਅੰਦਰ, ਉਹਦੇ ਕੋਲ ਰੋਸ਼ਨੀ ਪਹਿਲਾਂ ਹੀ ਜ਼ਿਆਦਾ। ਇਸ ਕਰਕੇ ਜਿਹੜੇ ਕੁਝ ਪੜ੍ਹ ਲੈਂਦੇ ਨੇ ਗਿਆਨ, ਤਿੰਨਾਂ ਪੜ੍ਹਿਆ ਨੌ, ਫਿਰ ਨਾ ਬਾਜਾਂ ਤੇ ਸਿਕਦਾਰਾਂ, ਇੰਨਾ ਪੜ੍ਹਿਆ ਨੌ, ਇਹਨਾਂ ਨੇ ਗਿਆਨ ਪੜ੍ਹ ਲਿਆ।
ਨੌ।
ਅਗਿਆਨੀ ਜਿਹੜੇ ਨੌ ਨਹੀਂ ਪੜ੍ਹਿਆ, ਉਹਨਾਂ ਦੇ ਅੰਦਰ ਭਰਮ ਪੈਦਾ ਕਰ ਸਕਦੇ ਨੇ। ਇਹਨਾਂ ਦੇ ਜਿਹੜੇ ਪਤੰਦਰ ਨੇ ਗਾਹਾਂ ਬੈਠੇ, ਉਹਨਾਂ ਦੇ ਅੰਦਰ ਨਹੀਂ ਭਰਮ ਪੈਦਾ ਕਰ ਸਕਦੇ। ਉਹਨਾਂ ਦੇ ਕਿਵੇਂ ਕਰ ਦੇਣਗੇ? ਉਹ ਤਾਂ ਇਹਨਾਂ ਨੂੰ ਬਨਾਰਸ ਕੇ ਠੱਗ ਕਹਿ ਦਿੰਦੇ ਨੇ। ਆਪ ਤੋਂ ਘੱਟ ਗਿਆਨ ਵਾਲੇ ਨੂੰ ਹੀ ਦੇਖੋ ਨਾ, ਠੱਗੀ ਜੇ ਕੋਈ ਮਾਰਦਾ, ਅਣਜਾਣ ਨਾ ਮਾਰਦਾ। ਜਿਹੜਾ ਪਹਿਲਾਂ ਹੀ ਠੱਗ ਹੈ, ਸੰਤ ਨੂੰ ਸੰਤ ਤੇ ਭਰੋਸਾ ਨਹੀਂ ਹੁੰਦਾ, ਉਹਨੂੰ ਪਤਾ ਇਹ ਵੀ ਠੱਗ ਹੈ, ਮੈਂ ਵੀ ਠੱਗ ਹਾਂ, ਦੋ ਠੱਗ ਨੇ ਉਹਦਾ। ਕਹਿੰਦੇ ਸੱਪ ਨਾਲ ਸੱਪ ਲੜੇ ਤਾਂ ਜ਼ਹਿਰ ਕਿਹਨੂੰ ਚੜੇ? ਤੇ ਦੋਵੇਂ ਸੱਪ ਨੇ, ਜ਼ਹਿਰ ਕਿਹਨੂੰ ਚੜ੍ਹਨੀ ਹੈ? ਜ਼ਹਿਰ ਤਾਂ ਉਹਨੂੰ ਚੜ੍ਹਦੀ ਹੈ ਜਿਹੜਾ ਸੱਪ ਨਾ ਹੋਵੇ।
ਜ਼ਹਿਰ ਤਾਂ ਚੂਹੇ ਨੂੰ ਚੜੂ ਵਿਚਾਰੇ ਨੂੰ, ਜਿਹੜਾ ਸੱਪ ਦੀ ਖੁਰਾਕ ਹੈ। ਮਾਨਸ ਬਪਰੋ ਮੂਸਾ ਕੀਨੋ ਵਿੱਚ ਬਲਈਆ ਖਾਈਏ ਰੇ, ਉਹ ਤਾਂ ਬਿੱਲੀ ਵੀ ਖਾ ਜਾਂਦੀ ਹੈ, ਸੱਪ ਨੇ ਤਾਂ ਖਾਣਾ ਹੀ ਹੈ ਜੀ, ਜ਼ਹਿਰ ਵੀ ਨਹੀਂ। ਜ਼ਿਆਦਾ ਗਿਆਨਵਾਨ ਆਦਮੀ ਘੱਟ ਗਿਆਨਵਾਨ ਵਾਲਿਆਂ ਨੂੰ ਠੱਗ ਲੈਂਦੇ ਨੇ ਭਰਮ ਪੈਦਾ ਕਰਕੇ। ਜਿੱਥੇ ਭਰਮ ਦਾ ਨਾਮ ਨਿਸ਼ਾਨ ਹੈ ਉਹ ਨਹੀਂ, ਉੱਥੇ ਭਰਮ ਪੈਦਾ ਨਹੀਂ ਕੀਤਾ ਜਾ ਸਕਦਾ। ਉਹਨੇ ਤਾਂ ਪਹਿਲਾਂ ਮਟਾਤਾ, ਉਹ ਉਦੋਂ ਗਾਂਹ ਲੰਘ ਗਿਆ ਰਾਹ, ਉਹ ਉਦੋਂ ਗਾਹਾਂ ਖੜਾ ਉੱਚਾ, ਉਹ ਜਾਣਦਾ ਉਹਨਾਂ ਨੂੰ। ਇਸ ਅਵਸਥਾ ਵਿੱਚ ਤਾਂ ਭਰਮ ਦਾ ਨਾਸ ਕਰੀਦਾ ਹੁੰਦਾ। ਗੁਰ ਪ੍ਰਸਾਦ ਇਹ ਕੋ ਉਹ ਗਿਆਨ ਹੁੰਦਾ ਜਿਹਦੇ ਕਿਰਪਾ ਨਾਲ ਭਰਮ ਦਾ ਨਾਸ ਹੋ ਗਿਆ। ਇਹਦਾ ਆਪਣਾ ਗੁਰਬਾਣੀ ਜਿਨ੍ਹਾਂ ਨੇ ਰਚੀ ਹੈ, ਉਹਨਾਂ ਦੇ ਆਪਣੇ ਭਰਮ ਦਾ ਨਾਸ ਸੀ, ਸਾਡੇ ਭਰਮ ਦਾ ਨਾਸ ਕਰਨ ਵਾਸਤੇ ਸਾਨੂੰ ਲਿਖ ਕੇ ਦੇ ਗਏ। ਉਹਨਾਂ ਦੇ ਅੰਦਰ ਅਸੀਂ ਭਰਮ ਕਿਵੇਂ ਪੈਦਾ ਕਰ ਦਿੰਦੇ? ਸਾਰੇ ਉਹ ਤਾਂ ਸਾਰੇ ਹਿੰਦੁਸਤਾਨ 'ਚ ਫਿਰੇ ਨੇ, ਉਹਨਾਂ ਤੇ ਕਿਸੇ ਦਾ ਅਸਰ ਨਹੀਂ ਹੋਇਆ। ਸੰਤ ਦੇ ਉੱਤੇ ਕਿਸੇ ਦਾ ਅਸਰ ਨਹੀਂ ਹੁੰਦਾ ਹੁੰਦਾ, ਜਿਹੜਾ ਅਸਲੀ ਸੰਤ ਹੈ ਉਹਦੇ ਤੇ ਵੀ ਨਹੀਂ ਹੁੰਦਾ। ਸੰਤ ਨੇ ਸਾਡੇ ਸੰਤੀ ਕੋਟਕ ਮਿਲੇ ਹਨ ਸੰਤ। ਇਹ ਕਹਿੰਦੇ ਨੇ ਸੰਗਤ ਦਾ ਅਸਰ ਹੋ ਜਾਂਦਾ। ਸੰਗਤ ਦਾ ਅਸਰ ਵੀ ਉਹ ਤੇ ਹੁੰਦਾ ਜਿਹੜਾ ਸਾਡੇ ਨਾਲੋਂ ਘੱਟ ਗਿਆਨਵਾਨ ਹੋਵੇ, ਵੱਧ ਵਾਲੇ ਤੇ ਨਹੀਂ ਹੁੰਦਾ ਹੁੰਦਾ। ਵੱਧ ਵਾਲੇ ਤੇ ਕਿਵੇਂ ਹੋ ਜੂ ਅਸਰ? ਵੱਧ ਵਾਲੇ ਦਾ ਘੱਟ ਵਾਲੇ ਤੇ ਅਸਰ ਹੋਊਗਾ। ਜ਼ਿਆਦਾ ਵਾਲੇ ਦਾ ਜੇ ਅਸਰ ਇਹ ਨਹੀਂ ਕਬੂਲ ਕਰਦੇ, ਜੇ ਨਾਨਕ ਦਾ ਅਸਰ ਕਿਸੇ ਨੇ ਕਬੂਲ ਨਹੀਂ ਕੀਤਾ, ਜੇ ਕਬੀਰ ਦਾ ਅਸਰ ਕਿਸੇ ਨੇ ਕਬੂਲ ਨਹੀਂ ਕੀਤਾ, ਤਾਂ ਕਬੀਰ ਨੇ ਕਿਹੜਾ ਕਿਸੇ ਦਾ ਕਰ ਲਿਆ? ਕਬੀਰ ਨੇ ਕਿਹੜਾ ਕਿਸੇ ਦਾ ਕਰ ਲਿਆ? ਨਾਨਕ ਨੇ ਕਿਹੜਾ ਕਿਸੇ ਦਾ ਕਰ ਲਿਆ? ਭਗਤਾਂ ਨੇ ਕਿਹੜਾ ਕਿਸੇ ਦਾ ਕਰ ਲਿਆ? ਉਹਨਾਂ ਨੇ ਨਹੀਂ ਕੀਤਾ, ਨਾ ਕਰੋ। ਇਹਦਾ ਮਤਲਬ ਇਹ ਨਹੀਂ ਵੀ ਜੇ ਜ਼ਿਆਦਾ ਆਦਮੀ ਹੋਣ ਇੱਕ ਪਾਸੇ ਤਾਂ ਇੱਕ ਆਦਮੀ ਤੇ ਉਹਦਾ ਅਸਰ ਹੋ ਜਾਊਗਾ, ਬਿਲਕੁਲ ਨਹੀਂ ਹੁੰਦਾ ਹੁੰਦਾ ਏਦਾਂ। ਮੁੱਠੀ ਭਰ ਆਦਮੀ ਵੀ ਨੇ ਇੱਕ ਪਾਸੇ ਖੜੇ ਆਪੋਜੀਸ਼ਨ, ਉਹ ਵੀ ਉਹਨਾਂ ਦੀ ਗੱਲ ਨਹੀਂ ਮੰਨਦੇ ਸੰਸਾਰ ਦੇ ਵਿੱਚ ਵੀ, ਚਾਹੇ ਸਾਰੀ ਜ਼ਿੰਦਗੀ ਹਾਰੀ ਜਾਣ, ਐਦਾਂ ਨਹੀਂ ਅਸਰ ਹੁੰਦਾ। ਅਸਰ ਹੁੰਦਾ ਅਸਰ ਮੰਨੇ ਤੇ, ਅਸਰ ਕਬੂਲੂ ਦਾ ਅਸਰ ਹੋਊ, ਵਰਨਾ ਅਸਰ ਨਹੀਂ ਹੋ ਸਕਦਾ ਇੱਥੇ। ਇਸ ਕਰਕੇ ਜਿੰਨਾ ਮਰਜ਼ੀ ਕਿਸੇ ਨੂੰ ਪੜ੍ਹਾਈ ਜਾਓ, ਜਿੰਨਾ ਮਰਜ਼ੀ ਪ੍ਰਚਾਰ ਕਰੀ ਜਾਓ, ਜਿੰਨਾ ਚਿਰ ਅਸਰ ਕਬੂਲ ਨਹੀਂ ਕਰਦਾ, ਅਸਰ ਉਹ ਤੇ ਹੋਣਾ ਨਹੀਂ। ਇਹੀ ਗੱਲ ਗਾਹਾਂ ਦੱਸੀ ਗਈ ਇਹਦੇ ਵਿੱਚ। ਇਹ ਪਾਵਰ ਹਰੇਕ ਕੋਲ ਹੈ। ਜਿਹੜਾ ਹਰ ਦੂਆ ਨਾ, ਹਰ ਸਾਰੇ ਹਰ ਨੇ ਨਾ, ਨੁਕਸਦਾਰ ਉਹ ਵੀ ਤਾਂ ਹਰੇ ਹੈ, ਉਹ ਚ ਨੁਕਸ ਪਿਆ ਹੋਇਆ, ਉਹ ਵੀ ਨਹੀਂ ਕਬੂਲ ਕਰਦਾ ਅਸਰ।
ਉਹ ਵੀ ਆਪਣੀ ਮਰਜ਼ੀ ਨਾਲ ਕਬੂਲ ਕਰਦਾ ਅਸਰ, ਨਹੀਂ ਤਾਂ ਸਾਰੇ ਅਗਿਆਨੀ ਗਿਆਨਵਾਨ ਨਾ ਹੋ ਜਾਣ। ਸਾਰੇ ਅਗਿਆਨੀ ਗਿਆਨਵਾਨ ਵੀ ਤਾਂ ਹੋ ਸਕਦੇ ਨੇ, ਕਿਉਂ ਨਹੀਂ ਹੁੰਦੇ? ਨਹੀਂ ਮੰਨਦੇ, ਉਹ ਅਸਰ ਨਹੀਂ ਕਬੂਲ ਕਰਦੇ। ਕਬੂਲ ਅਸਰ ਕਰਨਾ ਨਾ ਕਰਨਾ ਇਹਦੇ ਉੱਤੇ ਆਪਣੇ ਜੀਵ ਤੇ ਡਿਪੈਂਡ ਕਰਦਾ, ਇੰਡੀਪੈਂਡੈਂਟ ਹੈ, ਕੋਈ ਇਹਦੇ ਤੇ ਅਸਰ ਨਹੀਂ ਪਾ ਸਕਦਾ। ਸਿਰਫ ਉਹ ਪਾ ਸਕਦੀ ਹੈ ਧੁਰ ਕੀ ਬਾਣੀ, ਹੋਰ ਕੋਈ ਨਹੀਂ ਪਾਉਂਦਾ। ਉਹ ਪਾ ਸਕਦੀ ਹੈ ਕਿਉਂਕਿ ਉਹ ਬੁੱਧੀ ਤੋਂ ਉੱਪਰ ਹੈ ਸਾਡੀ ਤੋਂ। ਉਹ ਸਾਡੇ ਉਹਨੂੰ ਮੰਨਣਾ ਨਾ ਮੰਨਣਾ ਸਾਡੇ ਵੱਸ ਦੀ ਗੱਲ ਨਹੀਂ ਹੈ। ਇਹਨੂੰ ਮੰਨਣਾ ਨਾ ਮੰਨਣਾ, ਇਹ ਗੁਰਬਾਣੀ ਨੂੰ ਮੰਨਣਾ ਨਾ ਮੰਨਣਾ ਸਾਡੇ ਵੱਸ ਦੀ ਗੱਲ ਹੈ। ਸੰਸਾਰ ਵਿੱਚ ਆਦਮੀ ਦੀ ਗੱਲ ਮੰਨਣਾ ਨਾ ਮੰਨਣਾ ਸਾਡੇ ਵੱਸ ਦੀ ਗੱਲ ਹੈ। ਉਸ ਬਾਣੀ ਨੂੰ ਮੰਨਣਾ ਨਾ ਮੰਨਣਾ ਸਾਡੇ ਵੱਸ ਦੀ ਗੱਲ ਨਹੀਂ ਹੈ। ਉਹ ਤਾਂ ਚਾਨਣ ਕਰਕੇ ਦਿਖਾ ਦਿੰਦੀ ਹੈ। ਐਸਾ ਸਤਿਗੁਰ ਜੇ ਮਿਲੇ ਕੱਢ ਰਤਨ ਕਰੇ ਪ੍ਰਗਾਸ, ਉਹ ਤਾਂ ਪ੍ਰਗਾਸ ਕਰ ਦਿੰਦੀ ਹੈ,
ਕਰੇ ਪ੍ਰਗਾਸ।
ਸਤਿਗੁਰ ਸੇਵੇ ਲੱਗੇ ਕੱਢ ਰਤਨ ਦੇਵੇ ਪ੍ਰਗਾਸ।
ਉਹ ਤਾਂ ਪ੍ਰਗਾਸ ਕਰ ਦੇਣਾ ਉਹਨੇ ਤਾਂ, ਸੱਚ ਝੂਠ ਦਾ ਨਿਤਾਰਾ ਕਰਕੇ ਦਿਖਾ ਦੇਣਾ। ਉਹ ਗੱਲ ਹੋਰ ਹੈ, ਇਹ ਗੱਲ ਗੁਰਬਾਣੀ ਦੀ ਸਾਡੀ ਹੋਰ ਹੈ। ਅਸੀਂ ਨਹੀਂ ਇੱਕ ਦੂਏ ਤੇ ਪ੍ਰਭਾਵ ਕਰ ਸਕਦੇ ਇਹਨਾਂ। ਪ੍ਰਚਾਰ ਹੋ ਰਿਹਾ ਸੀ ਗੁਰੂ ਘਰ ਦਾ, ਮੰਨਣਾ ਨਾ ਮੰਨਣਾ ਲੋਕਾਂ ਦੀ ਮਰਜ਼ੀ ਸੀ। ਹਾਂ, ਇਹ ਹੈ ਜਿਹਦੇ ਚੰਗੇ ਭਾਗ ਸੀ ਉਹਨੇ ਮੰਨ ਲਿਆ, ਜਿਹਦੇ ਭਾਗ ਮਾੜੇ ਸੀ ਉਹਨਾਂ ਨਹੀਂ ਮੰਨਿਆ। ਇਹ ਕਹਿ ਸਕਦੇ ਹਾਂ ਅਸੀਂ, ਚੰਗੇ ਭਾਗ ਵਾਲਿਆਂ ਨੇ ਮੰਨ ਲਿਆ, ਮਾੜੇ ਭਾਗ ਵਾਲੇ ਰਹਿ ਗਏ।
ਅਕਲੰਕ ਰੂਪ ਅਪਾਰ।
ਅਕਲੰਕ ਰੂਪ ਅਪਾਰ, ਅਕਲੰਕ ਰੂਪ ਹੈ ਉਹਦਾ, ਹਰ ਦਾ ਰੂਪ ਅਕਲੰਕ ਹੋ ਜਾਂਦਾ, ਉਹਦੇ ਤੇ ਨਹੀਂ ਅਸਰ ਹੁੰਦਾ ਕਿਸੇ ਦਾ। ਫਿਰ
ਅਣਛਿਜ ਤੇ
ਅਪਾਰ ਰੂਪ ਹੈ ਉਹਦਾ, ਐਸਾ ਰੂਪ ਹੈ ਕਿਉਂਕਿ ਸਰਬਵਿਆਪੀ ਹੈ, ਫਿਰ ਉਹ ਅਪਾਰ ਹੈ।
ਅਣਛਿਜ ਤੇਜ ਉਦਾਰ।
ਅਨਛਿਜ ਤੇਜ, ਤੇਜ ਕਿੰਨਾ ਉਹਦਾ,
ਅਣਛਿਜ ਤੇਜ ਉਦਾਰ।
ਤੇਜ ਕੀ ਹੈ? ਤੇਜ ਜਿਹੜੀ ਉਹਦੀ ਜੋਤ ਹੈ, ਉਹਦੇ ਕੋਲ ਜਿਹੜਾ ਗਿਆਨ, ਉਹ ਘਟਾਇਆ ਨਹੀਂ ਜਾ ਸਕਦਾ। ਛਿੱਜ ਕਰਨਾ ਘਟਾ ਦੇਣਾ, ਕੋਈ ਹੋਰ ਵੱਡਾ ਗਿਆਨ ਮੂਹਰੇ ਰੱਖ ਦੇਣਾ ਨਾ, ਜਿਵੇਂ ਕੋਈ ਦੀਵਾ ਜਲਦਾ ਉਹਦੇ ਅੱਗੇ ਹੋਰ ਕੋਈ ਵੱਡਾ ਦੀਵਾ ਰੱਖ ਦਈਏ, ਉਹ ਦੀਵੇ ਦਾ ਤੇਜ ਓਨਾ ਹੀ ਹੋਵੇ ਭਾਵੇਂ ਉਹ ਘਟ ਜਾਂਦਾ, ਛਿੱਜ ਜਾਂਦਾ। ਛੋਟਾ ਬਲਬ ਜਗਦਾ, ਉਹਦੇ ਕੋਲ ਵੱਡਾ ਬਲਬ ਜਲਦੀ ਹੈ ਨਾ, ਉਹ ਲੱਗਦਾ ਮੱਧਮ ਲੱਗਦਾ, ਸਾਨੂੰ ਲੱਗਣ ਲੱਗ ਜਾਂਦਾ। ਇਹ ਐਡਾ ਤੇਜ਼ ਹੈ ਕਿ ਇਹਦੇ ਮੁਕਾਬਲੇ ਜਦੋਂ ਵੱਡਾ ਕੋਈ ਹੈ ਉਹ ਨਹੀਂ ਬਲਬ, ਐਂ ਕਹਿ ਲਓ। ਕਰੋੜਾਂ ਸੂਰਜ ਵੀ ਚਾੜ ਦਈਏ ਤਾਂ ਵੀ ਕੋਈ ਨਹੀਂ ਫਰਕ ਪੈਂਦਾ।
ਕਿਉਂਕਿ ਉਹ ਤਾਂ ਬਾਹਰ ਜਾਣਾ ਕਰਨ ਵਾਲੀ ਚੀਜ਼ ਹੈ ਨਾ। ਹਾਂਜੀ,
ਅਣਛਿਜ ਤੇਜ ਉਦਾਰ।
ਉਦਾਰ ਤੇਜ ਬਹੁਤ, ਗਿਆਨ ਐਡਾ ਵੱਡਾ ਹੈ ਕਿ ਇਹ ਤੋਂ ਵੱਡਾ ਗਿਆਨ ਹੋਰ ਹੈ ਨਹੀਂ। ਇਹ ਤੋਂ ਵੱਡੀ ਜੋਤ, ਇਹ ਤੋਂ ਜ਼ਿਆਦਾ ਚਾਨਣ ਵਾਲਾ ਕਰਨ ਵਾਲਾ ਕੋਈ ਗਿਆਨ ਨਹੀਂ ਹੈ ਸੰਸਾਰ 'ਚ।
ਉਦਾਰ।
ਉਦਾਰ ਇਸ ਕਰਕੇ ਕੋਈ ਲੈ ਜਾਓ, ਜਿੰਨਾ ਮਰਜ਼ੀ ਲੈ ਜਾਓ, ਫਰੀ ਲੈ ਜਾਓ, ਕੋਈ ਕੀਮਤ ਨਹੀਂ ਹੈ। ਇਹ ਉਦਾਰਤਾ ਹੈ। ਵਿਕਦਾ ਨਹੀਂ ਹੈ ਇਹ ਗਿਆਨ ਸੰਸਾਰ 'ਚ, ਲੈਣ ਵਾਲਾ ਹੀ ਕੋਈ ਨਹੀਂ ਹੈ। ਲੈਣ ਵਾਲੇ ਨੂੰ ਲੱਭਣਾ ਪੈਂਦਾ, ਲੈਣ ਵਾਲਿਆਂ ਨੂੰ ਲੱਭਣਾ ਪੈਂਦਾ। ਜਿੰਨਾ ਚਿਰ ਤਸਕਰ ਹੈ ਆਦਮੀ ਦਾ, ਜਿਹੜਾ ਤਸਕਰ ਹੈ ਉਹ ਨਾਮ ਨਹੀਂ ਲੈਂਦਾ ਹੁੰਦਾ। ਸੋ ਤਸਕਰ ਜੋ ਨਾਮ ਨਾ ਲਵੇ, ਜਿਹੜੇ ਨਾਮ ਨਹੀਂ ਲੈਂਦੇ ਨਾ, ਉਹ ਸਾਰੇ ਤਸਕਰ ਨੇ।